ਪੰਡਿਤ ਜੀ, ਮੰਗਲੀਕ ਬੜਾ ਵਜਨਦਾਰ ਵਰਡ ਲੱਗਦਾ ਮੰਗਲੀਕ। ਕਿਸੇ ਨੂੰ ਕਹਿੰਦਾ ਤੇਰਾ ਬੱਚਾ ਮੰਗਲੀਕ ਹੈ, ਉਹ ਅੱਧਾ ਬੰਦਾ ਤਾਂ ਉੱਤੇ ਹੀ ਹਿਲ ਜਾਂਦਾ। ਉਹ ਕਹਿੰਦਾ, ਉਹ ਸੋਚਦਾ ਕਿ ਮੇਰੇ ਬੱਚੇ ਦਾ ਪਤਾ ਨਹੀਂ ਕੀ ਮੰਗਲੀਕ, ਇਹ ਕੀ ਮੰਗਲੀਕ ਕੀ ਹੈ?
ਸਰ, ਐਸਾ ਹੈ ਜੀ, ਮੰਗਲੀਕ ਕੋਈ ਐਡੀ ਵੱਡੀ ਖਤਰਨਾਕ ਚੀਜ਼ ਨਹੀਂ ਹੈ ਵੀ ਜਿਹਦੇ ਕੋਲ ਡਰਨ ਦੀ ਕੋਈ ਲੋੜ ਹੈ। ਸਾਡੀ ਜਨਮ ਕੁੰਡਲੀ ਦੇ ਵਿੱਚ ਜਦੋਂ ਕੁੰਡਲੀ ਬਣਾਉਂਦੇ ਆ, ਲਗਨ 'ਚ ਜਨਮ ਕੁੰਡਲੀ ਦੇ ਬਾਰਾਂ ਖਾਨੇ ਹੁੰਦੇ ਆ। ਸਭ ਤੋਂ ਖਾਨਾ ਪਹਿਲਾ ਹੁੰਦਾ ਲਗਨ। ਲਗਨ 'ਚ ਚੌਥੇ ਘਰ 'ਚ, ਸੱਤਵੇਂ ਘਰ 'ਚ, ਅੱਠਵੇਂ ਘਰ 'ਚ ਤੇ ਬਾਰ੍ਹਵੇਂ ਘਰ 'ਚ ਜੇ ਮੰਗਲ ਆਂਦਾ ਹੈ, ਫਿਰ ਉਹ ਬੱਚਾ ਮੰਗਲੀਕ ਮੰਨਿਆ ਜਾਂਦਾ ਹੈ। ਲੇਕਿਨ ਮੰਗਲ ਜਿਨ੍ਹਾਂ ਦਾ ਹੁੰਦਾ, ਉਹ ਕਾਫੀ ਬੱਚੇ ਅਗਰੈਸਿਵ ਹੁੰਦੇ ਆ, ਲੋਕਾਂ ਨਾਲੋਂ ਥੋੜੀ ਵੱਖਰੀ ਉਹਨਾਂ ਦੀ ਪਹਿਚਾਨ ਹੁੰਦੀ ਹੈ। ਇਹੋ ਜਿਹੇ ਲੋਕ ਬੜੇ ਐਂਬੀਸ਼ੀਅਸ ਹੁੰਦੇ ਆ, ਬੜੀ ਤਰੱਕੀ ਵੀ ਕਰਦੇ ਆ। ਬਾਕੀ ਵਿਆਹ ਦੀ ਗੱਲ ਰਹੀ, ਮੰਗਲੀਕ ਸਿਰਫ ਵਿਆਹ ਵੇਲੇ ਕੰਮ ਆਉਂਦਾ, ਬਾਕੀ ਤੁਹਾਨੂੰ ਲਾਈਫ ਦੇ ਵਿੱਚ ਕੋਈ ਦਿੱਕਤ ਨਹੀਂ ਦਿੰਦਾ।
ਇਹ ਸੁਣਿਆ ਮੰਗਲੀਕ ਜਿਹੜਾ ਬੰਦਾ ਦਾ ਵਿਆਹ ਵੀ ਲੇਟ ਹੁੰਦਾ, ਕਿਉਂ?
ਸਰ, ਐਸਾ ਹੈ ਜੀ, ਮੰਗਲ ਜੇ ਥੋੜੀ ਡਿਗਰੀ ਜ਼ਿਆਦਾ ਹੋਵੇ, ਹੈਵੀ ਮੰਗਲ ਹੋਵੇ, ਤੇ ਅਠਾਈ ਸਾਲ ਤੋਂ ਬਾਅਦ ਮੰਗਲ ਦਾ ਦੋਸ਼ ਕੱਟਿਆ ਜਾਂਦਾ ਹੈ, ਘਟ ਜਾਂਦਾ, ਥੋੜਾ ਨਿਮਨ ਹੋ ਜਾਂਦਾ, ਫਿਰ ਉਹਦਾ ਵਿਆਹ ਨਾਰਮਲ ਤਰੀਕੇ ਨਾਲ ਕੀਤਾ ਜਾ ਸਕਦਾ ਗ੍ਰਹਿਾਂ ਨੂੰ ਵੇਖ ਕੇ। ਪਰ ਲੇਕਿਨ ਜੇ ਪਹਿਲਾਂ ਵੀ ਵਿਆਹ ਕਰਨਾ, ਕਰ ਸਕਦੇ ਆ, ਅਠਾਈ ਸਾਲ ਦੀ ਵੇਟ ਕਰਨ ਦੀ ਲੋੜ ਨਹੀਂ। ਮੰਗਲ ਨੂੰ ਮੰਗਲੀਕ ਦਾ ਟੇਵਾ ਕੱਟਿਆ ਜਾਂਦਾ ਹੈ, ਮੰਗਲ ਨਾਲ ਸ਼ਨੀ ਕੱਟਿਆ ਜਾਂਦਾ ਹੈ, ਮੰਗਲ ਨਾਲ ਸੂਰਜ ਕੱਟਿਆ ਜਾਂਦਾ ਹੈ, ਮੰਗਲ ਨਾਲ ਰਾਹੂ ਕੱਟਿਆ ਜਾਂਦਾ ਹੈ, ਮੰਗਲ ਨਾਲ ਕੇਤੂ ਕੱਟਿਆ ਜਾਂਦਾ ਹੈ। ਜੇ ਬੱਚਾ ਮੰਗਲੀਕ ਹੈ, ਲੜਕਾ ਮੰਗਲੀਕ ਹੈ, ਲੜਕੀ ਦੇ ਲਗਨ 'ਚ ਬ੍ਰਹਸਪਤੀ ਬੈਠਾ ਹੈ, ਤੇ ਉਹ ਵੀ ਜਿਹੜਾ ਮੰਗਲ ਦੋਸ਼ ਕੱਟਿਆ ਜਾਂਦਾ ਹੈ। ਮੰਗਲੀਕ ਕੋਈ ਡਰਨ ਦੀ ਗੱਲ ਨਹੀਂ ਹੈ, ਕੋਈ ਹਊਆ ਨਹੀਂ ਹੈ, ਨਾਰਮਲ ਹੈ ਇਹ। ਜਿਸ ਤਰ੍ਹਾਂ ਹੁਣ ਕਿਸੇ ਨੂੰ ਮੰਨ ਲਓ ਸ਼ਨੀ ਦੀ ਦਸ਼ਾ ਸਾਢੇ ਸੱਤੀ ਲੱਗੀ ਹੈ, ਹਰ ਤੀਹ ਸਾਲ ਬਾਅਦ ਸਾਢੇ ਸੱਤੀ ਲੱਗਣੀ ਹੈ।